ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਦਸ ਅਗਸਤ ਨੂੰ ਰਾਤ ਨੂੰ ਪੰਜਾਬ ਦੇ ਮੌਸਮ ਦੀ, ਕਿ ਅੱਜ ਦਸ ਅਗਸਤ ਰਾਤ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ, ਕਿੱਦਾਂ ਦੇ ਵੀਰੋ ਅਸਾਰ ਹੋਣਗੇ, ਕਿੰਨਾਂ ਜ਼ਿਲ੍ਹਿਆਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਅੱਧੀ ਕੁ ਰਾਤ ਤੋਂ ਬਾਅਦ ਦੇਖਣ ਨੂੰ ਮਿਲ ਸਕਦੀਆਂ ਤੇ ਕਿੰਨਾਂ ਖੇਤਰਾਂ ਦਾ ਵੀਰੋ ਮੌਸਮ ਬਦਲਣ ਦੀ ਸੰਭਾਵਨਾ ਬਣੀ ਹੋਈ। ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਕਿਸਾਨ ਵੀਰੋ, ਜੇ ਦਸ ਅਗਸਤ ਦੇ ਆਪਾਂ ਦਿਨ ਦੀ ਗੱਲ ਕਰੀਏ, ਦਿਨ ਦੇ ਸਮੇਂ ਟੁੱਟਵੇਂ ਭਾਗਾਂ ਦੇ ਵਿੱਚ ਵੀਰੋ ਬਰਸਾਤ ਹੋਈ। ਕੁਝ ਭਾਗ ਲੁਧਿਆਣੇ ਦੇ, ਜਿਵੇਂ ਕਿ ਵੀਰੋ ਕੁਝ ਪੂਰਬੀ ਭਾਗ ਨੇ, ਉਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਦਿਨ ਦੇ ਸਮੇਂ ਛੋਟੀਆਂ-ਮੋਟੀਆਂ ਟੁੱਟਵੀਆਂ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲੀਆਂ ਨੇ। ਬਾਕੀ ਵੀਰੋ, ਪੰਜਾਬ ਦੇ ਵਿੱਚ ਨੀਲੇ ਅਸਮਾਨ 'ਚ ਚਿੱਟੇ ਬੱਦਲਾਂ ਦੀ ਆਵਾਜਾਈ ਸਾਰਾ ਦਿਨ ਹੀ ਚੱਲਦੀ ਰਹੀ ਹੈ। ਕਿਸੇ ਖੇਤਰਾਂ ਦੇ ਵਿੱਚ ਵੀਰੋ ਹਲਕੀ ਬੱਦਲਵਾਈ, ਕਿਤੇ ਦਰਮਿਆਨੀ, ਕਿਤੇ ਸੰਘਣੀ ਬੱਦਲਵਾਈ ਆਪਾਂ ਨੂੰ ਦੇਖਣ ਨੂੰ ਮਿਲੀ ਹੈ, ਪਰ ਬਰਸਾਤ ਕੁੱਲ ਮਿਲਾ ਕੇ ਵੀਰੋ ਪੰਜ ਸੱਤ ਪਰਸੈਂਟ ਖੇਤਰਾਂ ਦੇ ਵਿੱਚ ਹੀ ਆਪਾਂ ਨੂੰ ਛੋਟੀ ਮੋਟੀ ਬਰਸਾਤ ਦੇਖਣ ਨੂੰ ਮਿਲੀ ਹੈ। ਬਾਕੀ ਓਵਰਆਲ ਵੀਰੋ ਪੰਜਾਬ ਦਾ ਮੌਸਮ ਹੈ ਜਿਹੜਾ ਖੁਸ਼ਕ ਹੀ ਰਿਹਾ। ਵੀਰੋ, ਰਾਤ ਦੇ ਸਮੇਂ ਜੇ ਆਪਾਂ ਗੱਲ ਕਰੀਏ, ਤਕਰੀਬਨ ਅੱਧੀ ਕੁ ਰਾਤ ਤੱਕ ਦਾ ਮੌਸਮ ਠੀਕ ਠਾਕ ਹੈ। ਹੁਣ ਆਉਂਦੇ ਵੀਰੋ ਕੁਝ ਘੰਟਿਆਂ ਦੇ ਬਾਅਦ ਮੁਕਤਸਰ ਸਾਹਿਬ, ਬਠਿੰਡਾ, ਜੋ ਕਿ ਰਾਜਸਥਾਨ ਦੇ ਨੇੜੇ ਪੈਂਦੇ ਖੇਤਰ ਨੇ, ਅਬੋਹਰ, ਮਲੋਟ ਵਗੈਰਾ, ਵੀਰੋ ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਆਉਂਦੇ ਇੱਕ ਦੋ ਘੰਟਿਆਂ ਦੇ ਬਾਅਦ ਗਰਜ ਚਮਕ ਦੇ ਨਾਲ ਮੀਂਹ ਦੀਆਂ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਕਿਤੇ ਵੀਰੋ ਹਲਕਾ, ਕਿਤੇ ਦਰਮਿਆਨਾ, ਇੱਦਾਂ ਦਾ ਮੌਸਮ ਬਦਲ ਸਕਦਾ ਹੈ ਇਹਨਾਂ ਖੇਤਰਾਂ ਦੇ ਵਿੱਚ। ਬਾਕੀ ਵੀਰੋ ਅੱਧੀ ਕੁ ਰਾਤ ਤੱਕ ਓਵਰਆਲ ਬਾਕੀ ਪੰਜਾਬ ਦਾ ਮੌਸਮ ਠੀਕ ਹੀ ਰਹੇਗਾ। ਜੇਕਰ ਆਪਾਂ ਵੀਰੋ ਗੱਲ ਕਰਦੇ ਹਾਂ ਅੱਧੀ ਰਾਤ ਤੋਂ ਬਾਅਦ ਦੇ ਮੌਸਮ ਦੀ, ਅੱਧੀ ਰਾਤ ਤੋਂ ਬਾਅਦ ਵੀਰੋ ਅੱਜ ਪੰਜਾਬ ਦੇ ਤਕਰੀਬਨ ਚਾਲੀ ਪੰਤਾਲੀ ਪਰਸੈਂਟ ਭਾਗਾਂ ਦੇ ਵਿੱਚ ਆਪਾਂ ਨੂੰ ਬਰਸਾਤ ਪੈਣ ਦੇ ਅਸਾਰ ਬਣੇ ਹੋਏ ਨੇ। ਜਿਵੇਂ ਕਿ ਅਬ ਥੋੜ੍ਹਾ ਜਿਹਾ ਵੀਰੋ ਜ਼ਿਲ੍ਹੇ ਵਾਈਜ਼ ਆਪਾਂ ਜਾਣਕਾਰੀ ਦਿੰਦੇ ਹਾਂ, ਜੋ ਕਿ ਖਾਸ ਕਰਕੇ ਵੀਰੋ ਹਰਿਆਣੇ ਦੇ ਰਾਜਸਥਾਨ ਦੇ ਨਾਲ ਲੱਗਦੇ ਖੇਤਰ ਨੇ, ਜਿਵੇਂ ਕਿ ਬਠਿੰਡਾ, ਮਾਨਸਾ, ਬਰਨਾਲਾ, ਲੁਧਿਆਣਾ, ਸੰਗਰੂਰ ਵੀਰੋ ਕੁਛ ਭਾਗ ਮੁਕਤਸਰ ਸਾਹਿਬ ਦੇ। ਸੋ ਇਹਨਾਂ ਖੇਤਰਾਂ ਦੇ ਵਿੱਚ ਵੀਰੋ ਅੱਧੀ ਕੁ ਰਾਤ ਦੋ ਕੁ ਵਜੇ ਤੋਂ ਬਾਅਦ ਲੈ ਕੇ ਓਵਰਆਲ ਤਕਰੀਬਨ ਚਾਲੀ ਤੋਂ ਪੰਜਾਹ ਪਰਸੈਂਟ ਖੇਤਰਾਂ ਦੇ ਵਿੱਚ ਵੀਰੋ ਪੰਜਾਬ ਦੇ ਟੁੱਟਵੀਆਂ ਕਾਰਵਾਈਆਂ, ਬਰਸਾਤੀ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਇੱਕ ਵੀਰੋ ਤਕੜਾ ਬੱਦਲੀ ਸਿਸਟਮ ਹੈ ਜੋ ਕਿ ਇਹਨਾਂ ਚਾਰ ਪੰਜ ਜ਼ਿਲ੍ਹਿਆਂ ਨੂੰ ਪ੍ਰਭਾਵਿਤ ਕਰ ਸਕਦਾ ਹੈ। ਅੱਧੀ ਕੁ ਰਾਤ ਤੋਂ ਬਾਅਦ ਦਾ ਮੌਸਮ ਵੀਰੋ ਬਰਸਾਤ ਵਾਲਾ ਹੋਵੇਗਾ। ਕੁੱਲ ਮਿਲਾ ਕੇ ਜੇਕਰ ਵੀਰ ਆਪਾਂ ਗੱਲ ਕਰੀਏ ਤਾਂ ਹਲਕੇ ਦਰਮਿਆਨੇ ਮੀਂਹ ਦੀ ਉਮੀਦ ਬਣੀ ਹੋਈ ਕਿ ਜ਼ਿਆਦਾ ਵੱਡਾ ਭਾਰੀ ਮੀਂਹ ਦੀ ਉਮੀਦ ਨਹੀਂ, ਇੱਕਾ ਦੁੱਕਾ ਥਾਵਾਂ 'ਤੇ ਵੀਰੋ ਤੇਜ਼ ਛਾਟੇਦਾਰ ਮੀਂਹ, ਕੁਝ ਸਮੇਂ ਲਈ ਚੰਗਾ ਮੀਂਹ ਵੀ ਦੇਖਣ ਨੂੰ ਆਪਾਂ ਨੂੰ ਮਿਲ ਸਕਦਾ ਹੈ। ਹਵਾਵਾਂ ਫਿਲਹਾਲ ਉੱਤਰ ਦੱਖਣ ਦਿਸ਼ਾ ਤੋਂ ਹੀ ਵਗਣਗੀਆਂ ਵੀਰੋ। ਅੱਧੀ ਕੁ ਰਾਤ ਤੋਂ ਬਾਅਦ ਹਵਾਵਾਂ ਦੇ ਵਿੱਚ ਫੇਰ ਬਦਲ ਹੋ ਸਕਦਾ ਹੈ। ਗਰਜ ਚਮਕ ਦੇ ਨਾਲ ਵੀਰੋ ਤੇਜ਼ ਹਵਾ ਵੀ ਕਿਸੇ ਕਿਸੇ ਖੇਤਰਾਂ ਦੇ ਵਿੱਚ ਚੱਲ ਸਕਦੀ ਹੈ। ਬਾਕੀ ਵੀਰੋ ਸਵੇਰ ਦੀ ਵੀਡੀਓ ਦੇ ਵਿੱਚ ਜਿਵੇਂ ਆਪਾਂ ਨੂੰ ਕੋਈ ਜਾਣਕਾਰੀ ਮਿਲੂਗੀ, ਫਿਰ ਤੋਂ ਆਪਾਂ ਸਾਰੀ ਜਾਣਕਾਰੀ ਸਹੀ ਤੋਂ ਸਹੀ ਕਿਸਾਨ ਵੀਰਾਂ ਲਈ ਲੈ ਕੇ ਹਾਜ਼ਰ ਹੋਵਾਂਗੇ। ਸੋ ਵੀਰੋ ਮੌਸਮ ਦੀ ਛੋਟੀ ਤੋਂ ਵੱਡੀ ਸਹੀ ਅਪਡੇਟ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਸਵੇਰ ਦੀ ਵੀਡੀਓ ਦੇ ਵਿੱਚ ਫਿਰ ਜਾਂ ਨਵੀਂ ਜਾਣਕਾਰੀ ਲੈ ਕੇ। ਉਦੋਂ ਤੱਕ ਲਈ ਦਿਓ ਜੀ ਇਜਾਜ਼ਤ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।